ਫਗਵਾੜਾ ਵਿਖੇ ਦਲਿਤ ਭਾਈਚਾਰੇ ਵੱਲੋਂ ਡਾਕਟਰ BR Ambedkar ji ਦੀਆਂ ਮੂਰਤੀਆਂ ਦੀ ਸੁਰੱਖਿਆ ਨੂੰ ਲੈ ਕੇ ਨਾਇਬ ਤਹਿਸੀਲਦਾਰ ਫਗਵਾੜਾ ਨੂੰ ਦਿੱਤਾ ਗਿਆ ਮੰਗ ਪੱਤਰ। ਇਸ ਮੌਕੇ ਤੇ ਯੁਵਾ ਵਿਕਾਸ ਮੋਰਚਾ ਦੇ ਪੰਜਾਬ ਪ੍ਰਧਾਨ ਅਨੂ ਸਹੋਤਾ, ਯੁਵਾ ਵਿਕਾਸ ਮੋਰਚਾ ਦੇ ਜਨਰਲ ਸਕੱਤਰ ਅਸ਼ਵਨੀ ਸਹੋਤਾ ਤੋਂ ਇਲਾਵਾ ਦਲਿਤ ਭਾਈਚਾਰੇ ਦੇ ਲੋਕ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਗਵਾੜੇ ਦੇ ਵਿੱਚ ਜਿਹੜਾ ਪ੍ਰਸ਼ਾਸਨ ਔਰ ਜਿਹੜਾ ਇਸ ਟਾਈਮ ਜਿਹੜੀ ਰਾਜ ਕਰ ਰਹੀ ਸਰਕਾਰ ਔਰ ਸੈਂਟਰ ਦੀ ਸਰਕਾਰ ਦਾ ਜਿਹੜਾ ਚਿਹਰਾ ਨੰਗਾ ਹੋ ਗਿਆ ਕਿ ਜਿਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਜਿਹੜੇ ਸਟੈਚੂ ਲੱਗੇ ਪਏ ਆ ਫਗਵਾੜੇ 'ਚ 18, ਉਹਨਾਂ ਦੀ ਰੱਖਿਆ ਕਰਨ ਲਈ ਸਰਕਾਰ ਦੇ ਕੋਲ, ਪ੍ਰਸ਼ਾਸਨ ਦੇ ਕੋਲ ਇਸ ਟਾਈਮ ਮੁਲਾਜ਼ਮ ਨਹੀਂ ਹੈਗੇ। ਇਹ ਬਿਲਕੁਲ ਨਾਕਾਮੀ ਹੈ ਜਿਹੜੀ ਸਰਕਾਰ ਦੀ, ਭਗਵੰਤ ਸਿੰਘ ਮਾਨ ਦੀ ਹੈ, ਕਿਉਂਕਿ ਜਿਨ੍ਹਾਂ ਨੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀਆਂ ਫੋਟੋਆਂ ਤੱਕ ਤਾਂ ਲਵਾ ਲਈਆਂ, ਪਰ ਉਹਨਾਂ ਦੇ ਸਟੈਚੂਆਂ ਦੀ ਰੱਖਿਆ ਕਰਨ ਲਈ ਉਹਨਾਂ ਦੇ ਕੋਲ ਪ੍ਰਸ਼ਾਸਨ ਨਹੀਂ ਹੈਗਾ। ਮੈਂ ਇਹ ਨਿੰਦਾ ਕਰਦਾ ਔਰ ਅਸੀਂ ਜਿੰਨੇ ਦਲਿਤ ਸਮਾਜ, ਜਿੰਨੇ ਵੀ ਫਗਵਾੜਾ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਦਲਿਤ ਸਮਾਜ ਦੀਆਂ, ਸਾਰੀਆਂ ਹੀ ਜੇਕਰ 2 ਦਿਨਾਂ ਦੇ ਵਿੱਚ ਸਟੈਚੂ, ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸਟੈਚੂਆਂ ਦੇ ਸੁਰੱਖਿਆ ਨਾ ਕੀਤੀ ਗਈ, ਮੁਲਾਜ਼ਮ ਨਾ ਲਾਏ ਗਏ, ਤਾਂ ਬੰਦ ਦੀ ਕਾਲ ਦੇਵਾਂਗੇ ਫਗਵਾੜੇ ਦੀ ਔਰ ਪੂਰੇ ਪੰਜਾਬ ਦੇ ਵਿੱਚ ਇਹ ਅੰਦੋਲਨ ਚੱਲੇਗਾ।
ਜੀ, ਇੱਕ ਮੰਗ ਪੱਤਰ ਦਿੱਤਾ, ਕਿਸ ਸੰਬੰਧ ਦੇ ਵਿੱਚ ਮੰਗ ਪੱਤਰ ਦਿੱਤਾ ਗਿਆ ਹੈ?
ਅੱਜ ਫਗਵਾੜਾ ਵਿਖੇ ਸਮੂਹ ਅੰਬੇਡਕਰੀ ਗੁਰੂ ਰਵਿਦਾਸ ਸਭਾਵਾਂ, ਭਗਵਾਨ ਵਾਲਮੀਕ ਸਭਾਵਾਂ ਤੇ ਬੁੱਧ ਸੰਸਥਾਵਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਮੰਗ ਕੀਤੀ ਗਈ ਕਿ ਫਗਵਾੜਾ ਔਰ ਫਗਵਾੜੇ ਦੇ ਆਸ-ਪਾਸ ਦੇ ਜਿੰਨੇ ਵੀ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਆ, ਉਹਦੀ ਸੁਰੱਖਿਆ ਨੂੰ ਜਿਹੜਾ ਯਕੀਨੀ ਬਣਾਇਆ ਜਾਵੇ। ਕੱਲ ਸਾਡੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਵਿਖੇ ਇੱਕ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਵਿੱਚ ਇਹ ਨਿਰਣੇ ਲਿਆ ਗਿਆ ਸੀ ਕਿ 2 ਦਿਨ ਦਾ ਜਿਹੜਾ ਟਾਈਮ ਹੈ, ਉਹ ਅਸੀਂ ਦੇਖਾਂਗੇ। ਜੇਕਰ ਐਤਵਾਰ ਤੱਕ ਜਿਹੜੇ ਜਿੰਨੇ ਵੀ ਸਟੈਚੂ ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ, ਉਹ ਨਹੀਂ ਸੁਰੱਖਿਅਤ ਹੁੰਦੇ, ਉੱਥੇ ਫੋਰਸ ਨਹੀਂ ਲੱਗਦੀ, ਉਹਦੀ ਰਾਖੀ ਨਹੀਂ ਹੁੰਦੀ, ਤਾਂ ਸੋਮਵਾਰ ਤੋਂ ਫਿਰ ਜਿਹੜੀ ਕੋਈ ਫਗਵਾੜਾ ਬੰਦ ਦੀ ਜਿਹੜੀ ਕਾਲ ਹੈ, ਉਹ ਕੀਤੀ ਜਾਏਗੀ। ਪਰ ਸਾਡੀ ਇਸ ਗੱਲ ਨੂੰ ਪ੍ਰਸ਼ਾਸਨ ਜਿਹੜਾ ਬਿਲਕੁਲ ਢਿੱਲੇ ਤਰੀਕੇ ਨਾਲ ਜਿਹੜਾ ਇਹਨੂੰ ਫੇਸ ਕਰ ਰਿਹਾ, ਕਿਉਂਕਿ ਜਦੋਂ ਕੱਲ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਵਿਖੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬਹੁਜਨ ਸਮਾਜ ਦੇ ਸੰਗਠਨਾਂ ਦੇ ਸਾਥੀ ਇਕੱਠੇ ਹੋਏ, ਅਸੀਂ ਬੰਦ ਦੀ ਕਾਲ ਜਿਹੜੀ ਜਲੰਧਰ ਹੈ, ਉਹਦਾ ਸਮਰਥਨ ਕੀਤਾ, ਪਰ ਫਗਵਾੜਾ ਬੰਦ ਦੀ ਕਾਲ ਨਹੀਂ ਦਿੱਤੀ। ਔਰ ਇਸੇ ਕਰਕੇ ਨਹੀਂ ਦਿੱਤੀ ਸੀ ਕਿ ਫਗਵਾੜੇ ਦਾ ਪ੍ਰਸ਼ਾਸਨ ਜਿਹੜਾ ਪ੍ਰਬੰਧ ਕਰੇ ਕਿ ਜਿਹੜੇ ਸਟੈਚੂ ਆ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਸੋ ਸਾਡੀ ਅੱਜ ਸਾਰਾ ਡੈਲੀਗੇਟ ਸੈਸ਼ਨ ਬਹੁਜਨ ਸਮਾਜ ਦਾ, ਉਹ ਅੱਜ ਦੇ ਤਹਿਸੀਲਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਕਿ 2 ਦਿਨ ਦੇ ਅੰਦਰ ਸਾਰੇ ਜਿੰਨੇ ਸਟੈਚੂ ਹੈਗੇ, 18 ਸਟੈਚੂ ਆ ਫਗਵਾੜਾ ਔਰ ਫਗਵਾੜਾ ਦੇ ਆਸ-ਪਾਸ, ਉਹਨਾਂ ਦੀ ਸੁਰੱਖਿਆ ਨੂੰ ਜਿਹੜਾ ਯਕੀਨੀ ਬਣਾਇਆ ਜਾਵੇ।
ਸਰ, ਕੋਈ ਐਸਪੀ ਸਾਹਿਬ ਨਾਲ ਤੁਹਾਡੀ ਕੋਈ ਮੀਟਿੰਗ ਹੋਈ ਹੋਵੇ?
ਕਿਹਨਾਂ ਨਾਲ?
ਐਸਪੀ ਮੈਡਮ ਨਾਲ ਕੋਈ ਮੀਟਿੰਗ ਹੋਈ ਹੋਵੇ, ਪ੍ਰਸ਼ਾਸਨ ਨਾਲ ਤੁਹਾਡੇ?
ਸਾਡੀ ਐਸਪੀ ਸਾਹਿਬ ਨਾਲ ਕੱਲ ਮੀਟਿੰਗ ਹੋਈ ਸੀਗੀ। ਉਹ ਸਾਡੇ ਸਮਾਜ ਦਾ ਇੱਕ ਡੈਲੀਗੇਟਸ ਜਿਹੜੇ ਉਹਨਾਂ ਨੂੰ ਉਹਨਾਂ ਨੇ ਖੁਦ ਕਾਲ ਕਰਕੇ ਬੁਲਾਇਆ ਸੀਗਾ। ਉੱਥੇ ਐਸਪੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਐਨੇ ਸਟੈਚੂਜ਼ ਦੀ ਜਿਹੜੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਉਹ ਪ੍ਰਸ਼ਾਸਨ ਦੇ ਲਈ ਮੁਸ਼ਕਲ ਹੈ। ਪਰ ਮੈਂ ਇੱਥੇ ਮੰਗ ਕਰਦਾ ਵੀ ਜੇ ਪ੍ਰਸ਼ਾਸਨ ਦੇ ਲਈ 18 ਸਟੈਚੂਜ਼ ਦੀ ਰੱਖਿਆ ਕਰਨਾ ਮੁਸ਼ਕਲ ਆ, ਤਾਂ ਫਗਵਾੜੇ ਦੀ ਆਬਾਦੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਾਂ ਪੰਜਾਬ ਦੇ ਦੇਸ਼ ਦੀ ਆਬਾਦੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕਿੱਦਾਂ ਸਰਕਾਰਾਂ ਤੇ ਕਿੱਦਾਂ ਪ੍ਰਸ਼ਾਸਨ ਉਹਨਾਂ ਲੋਕਾਂ ਦੀ ਜਿਹੜੀ ਹਿਫਾਜ਼ਤ ਕਰ ਸਕਦੀਆਂ? ਸੋ ਸਾਡੀ ਬੇਨਤੀ ਹੈ ਵੀ ਇਹਨੂੰ ਧਿਆਨ ਰੱਖ ਕੇ ਤੁਰੰਤ ਐਕਸ਼ਨ ਲੈ ਕੇ ਇਹਨਾਂ ਸਟੈਚੂਜ਼, ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂਜ਼ ਦੀ ਸੁਰੱਖਿਆ ਦਾ ਜਿਹੜਾ ਮੁੱਦਾ ਆ, ਉਹਨੂੰ ਯਕੀਨੀ ਬਣਾਇਆ ਜਾਵੇ।